ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ ਪਾਤਸ਼ਾਹ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਜੋਤ ਧਾਰ। ਗੁਰਮੁਖ ਸਾਚੇ ਦੇਵੇ ਵਾਰ, ਦਰ ਦਵਾਰਾ ਬੰਕ ਸੁਹਾਇਂਦਾ। ਪੰਚਮ ਪਾਇਆ ਗੁਣ ਨਿਧਾਨਾ, ਪੰਚਮ ਬੈਠਾ ਰੁੱਤ ਸਹਾਈਆ। ਸ਼ਬਦ ਰਖਾਏ ਧੁਰ ਫਰਮਾਨਾ, ਆਪਣੇ ਸੰਗ ਰਖਾਈਆ। ਆਪੇ ਗੋਪੀ ਆਪੇ ਕਾਨਾ, ਆਪੇ ਮੰਡਲ ਰਸ ਪਾਈਆ। ਆਪੇ ਜੋਤੀ ਪਵਨ ਮਸਾਨਾ, ਆਪੇ ਬੈਠਾ ਮੁਖ ਛਪਾਈਆ। ਆਪ ਸੁਨਾਏ ਅਨਹਦ ਪੰਚਮ ਤਰਾਨਾ, ਆਪ ਆਪਣਾ ਰਾਗ ਅਲਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਜੋਤ ਧਾਰ। ਗੁਰਮੁਖ ਸਾਚੇ ਸੰਤ ਜਨਾ, ਦਰ ਕਰ ਸਾਚੇ ਦਏ ਵਧਾਈਆ। ਕਰ ਸਾਚੇ ਕਰ ਵਡਿਆਈ, ਗੁਰਮੁਖ ਵਿਰਲਾ ਪਾਏਂਦਾ। ਜੁਗ ਜੁਗ ਪ੍ਰਭ ਪੈਜ ਰਖਾਈ, ਆਪਣਾ ਬਿਰਦ ਰਖਾਇਂਦਾ। ਕਲ ਜੁਗ ਤੇਰੀ ਅੰਤ ਅੰਤ ਕੁੜਮਾਈ, ਝੂਠ ਝੂਠ ਪ੍ਰਭ ਝੋਲੀ ਪਾਏਂਦਾ। ਸਾਚੇ ਦਰ ਵਜੇ ਵਧਾਈ, ਮਨ ਮਤ ਨਾਚ ਨਚਾਏਂਦਾ। ਗੁਰਮੁਖ ਬੈਠੇ ਮੁਖ ਸ਼ਰਮਾਈ, ਪ੍ਰਭ ਆਤਮ ਅੰਦਰ ਫੋਲ ਫੁਲਾਏਂਦਾ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਜੋਤ ਧਾਰ। ਪੰਚਮ ਵੇਖੇ ਸਾਚਾ ਘਰ, ਕਰ ਬਾਹਰੀ ਆਪ ਹੋ ਆਏਂਦਾ। ਪੰਚਮ ਘਰ ਤਖਤ ਸੁਲਤਾਨਾ, ਹਰ ਆਪਣਾ ਆਪ ਵਖਾਇਆ। ਆਪੇ ਨਰ ਆਪੇ ਹਰ ਜੋਤ ਸਰੂਪੀ ਹਰ ਭਗਵਾਨਾ, ਆਪ ਆਪਣੀ ਬਣਤ ਬਣਾਇਆ।
ਆਪੇ ਮਰਦ ਆਪ ਮਰਦਾਨਾ, ਨਾਰੀ ਕੰਤ ਆਪ ਹੋ ਆਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਗੁਰਮੁਖ ਸੁਹਾਏ ਇਕ ਦਰ, ਦਰ ਦੁਆਰਾ ਰਿਹਾ ਸੁਹਾਇਆ। ਦਰ ਦੁਆਰੇ ਪੰਚਮ ਪਾਇਆ, ਪੰਚਮ ਰਾਗ ਅਲਾਇੰਦਾ। ਆਪ ਆਪਣਾ ਜਗਤ ਤਜਾਇਆ, ਪ੍ਰਭ ਪੂਰਾ ਦਇਆ ਕਮਾਇਂਦਾ। ਹਉਮੈ ਹੰਗਤਾ ਰੋਗ ਮਿਟਾਇਆ, ਗੁਰਮੁਖ ਮੇਲ ਮਿਲਾਇਂਦਾ। ਦਰ ਭਿਖਾਰੀ ਬਨ ਕੇ ਆਇਆ, ਨਾਮ ਨਿਧਾਨਾ ਸੰਗ ਰਖਾਇਂਦਾ। ਜਨ ਭਗਤਾਂ ਚੋਲੀ ਰੰਗਨ ਆਇਆ, ਸ਼ਬਦ ਘੋੜੇ ਆਪ ਚੜਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਪੰਚਮ ਵੇਖੇ ਸਾਚਾ ਘਰ, ਘਰ ਸਾਚਾ ਇਕ ਸੁਹਾਇਂਦਾ। ਸੱਚ ਸ਼ਬਦ ਬਿਬਾਨਾ, ਏਕਾ ਏਕ ਉਠਾਇਆ। ਕਿਸੇ ਹੱਥ ਨਾ ਆਏ ਰਾਜਾ ਰਾਣਾ, ਸ਼ਾਹ ਸੁਲਤਾਨ ਵੇਖ ਨਾ ਪਾਇਆ। ਗੁਰਮੁਖ ਵਿਰਲਾ ਚਤੁਰ ਸੁਜਾਨਾ, ਪ੍ਰਭ ਸਾਚੇ ਆਪ ਉਠਾਇਆ। ਹੱਥੀ ਬੰਨੇ ਨਾਮ ਗਾਨਾ, ਸਾਚਾ ਸਗਨ ਮਨਾਇਆ। ਏਕਾ ਦੇਵੇ ਤੁਰ ਫਰਮਾਨਾ, ਆਦਿ ਜੁਗਾਦਿ ਸ਼ਬਦ ਬ੍ਰਹਮਾਦਿ ਜੁਗ ਜੁਗ ਖੇਲ ਖਿਲਾਇਆ। ਦਰ ਕਰ ਸਾਚੇ ਕਰ ਪਰਵਾਨਾ, ਆਪ ਆਪਣੇ ਅੰਗ ਸਮਾਇਆ। ਪੰਚਮ ਚੇਤਰ ਮਾਰ ਧਿਆਨਾ, ਸੰਮਤ ਚੌਦਾਂ ਵੇਖ ਵਖਾਇਆ। ਗੁਰਮੁਖ ਸਾਚਾ ਬਾਲਨ ਜਾਣਾ, ਗੁਰ ਪੂਰੇ ਆਪਣੀ ਗੋਦ ਉਠਾਇਆ। ਦੋ ਜਹਾਨੀ ਦੇਵੇ ਮਾਨਾ, ਜਮ ਜੰਧਾਰ ਨੇੜ ਨ ਆਇਆ। ਧਰਮ ਰਾਏ ਪੈਣਾ ਮੁਖ ਸ਼ਰਮਾਨਾ, ਨੇਤਰ ਨੈਣ ਮੁਖ ਛਪਾਇਆ। ਚਿੱਤਰ ਗੁਪਤ ਹਿਸਾਬ ਮਕਾਨਾ, ਲੇਖਾ ਆਪਣੇ ਹੱਥ ਰਖਾਇਆ। ਪ੍ਰਗਟ ਹੋਏ ਹਰ ਭਗਵਾਨਾ, ਗੁਰਮੁਖ ਆਪਣੇ ਅੰਗ ਲਗਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਹਰ ਜਨ ਮੇਲਾ ਇਕ ਘਰ, ਹਰ ਜਨ ਮੇਲਾ ਇਕ ਦਰ, ਕਰ ਸਾਚਾ ਰਿਹਾ ਸੁਹਾਇਆ। ਪੰਚਮ ਘਰ ਹਰ ਪ੍ਰਭ ਪਾਇਆ, ਪੰਚਮ ਤਤ ਵਜੇ ਵਧਾਈਆ। ਸਾਚੀ ਸਾਈ ਸਈਆ ਮੰਗਲ ਗਾਇਆ, ਕਰ ਮਿਲਿਆ ਸਾਚਾ ਮਾਹੀਆ। ਆਤਮ ਸੇਜਾ ਇਕ ਹੰਢਾਇਆ, ਪਰਮਾਨੰਦ ਵਿੱਚ ਸਮਾਈਆ। ਜੇ ਰਜ ਅੰਡ ਫੰਦ ਕਟਾਇਆ, ਉਤਪਜ ਸੇਤਜ ਦੂਰ ਕਰਾਈਆ। ਕੰਤ ਸੁਹਾਗੀ ਏਕਾ ਪਾਇਆ, ਨਾਰੀ ਰੂਪ ਅਖਵਾਈਆ। ਗੁਰਮੁਖ ਸਾਚੇ ਸਾਚੀ ਸੇਵਾ ਲਾਇਆ, ਸੇਵਕ ਸੇਵਾ ਲੇਖੇ ਲਾਈਆ। ਦੇਵੀ ਦੇਵਾ ਕਿਸੇ ਹੱਥ ਨ ਆਇਆ, ਕਰੋੜ ਤੇਤੀ ਸਾਰਿਹਾ ਕਰ ਲਾਈਆ। ਬ੍ਰਹਮਾ ਸ਼ਿਵ ਭੇਵ ਨ ਪਾਇਆ, ਗੁਰ ਪੀਰ ਗਏ ਗਾਈਆ। ਆਪ ਆਪਣਾ ਧਾਮ ਸੁਹਾਇਆ, ਆਪਣੀ ਕਲ ਰਿਹਾ ਵਰਤਾਈਆ। ਜੁਗ ਜੁਗ ਆਪਣਾ ਭੇਖ ਵਟਾਇਆ, ਰਾਮ ਰਾਮਾ ਕ੍ਰਿਸ਼ਨਾ ਰੂਪ ਵਟਾਈਆ। ਈਸਾ ਮੂਸਾ ਮੇਟ ਮਟਾਇਆ, ਸੰਗ ਮੁਹੰਮਦ ਯਾਰ ਇੱਕ ਜਮਾਤ ਬਣਾਈਆ। ਅੱਲਾ ਰਾਣੀ ਤਨ ਸ਼ਿੰਗਾਰ ਕਰਾਇਆ, ਕਾਲਾ ਸੂਸਾ ਤਨ ਸੁਹਾਈਆ। ਨਾਨਕ ਨਿਰੰਕਾਰੀ ਜੋਤ ਅਕਾਰਾ ਇੱਕ ਕਰਾਇਆ, ਚਾਰੋ ਕੁੰਟ ਰੁਸ਼ਨਾਈਆ। ਪੁਰਖ ਅਬਿਨਾਸ਼ੀ ਕਿਰਪਾ ਕਰ, ਸਤਨਾਮ ਝੋਲੀ ਪਾਇਆ। ਕਲਯੁਗ ਤੇਰੀ ਸੱਚ ਧਾਰ ਚਲਾਈਆ। ਦਹਿ ਦਿਸ਼ਾ ਵੇਖ ਵਖਾਇਆ, ਚਾਰੋ ਕੁੰਟ ਫੇਰਾ ਪਾਈਆ। ਮਨ ਮਤ ਬੁੱਧ ਹੰਕਾਰ ਵਿਕਾਰ ਨਾ ਕਿਸੇ ਤੁੜਾਇਆ। ਮਨ ਮੁਖ ਸੁੱਤੇ ਬੇਪਰਵਾਹੀਆ। ਗੁਰ ਗੋਬਿੰਦਾ ਘਰ ਉਠਾਇਆ, ਸਾਚਾ ਚੋਲਾ ਤਨ ਪਹਿਨਾਈਆ।
ਪੰਚਮ ਪੰਚਾਂ ਸ਼ਿੰਗਾਰ ਕਰਾਇਆ, ਪੰਚਮ ਮੇਲ ਮਲਾਈਆ। ਅੰਮ੍ਰਿਤ ਆਤਮ ਧਾਰ ਬਿਆਇਆ, ਆਪਣਾ ਰੂਪ ਵਟਾਈਆ। ਏਕਾ ਏਕ ਆਕਾਰ ਕਰ, ਏਕਾ ਦੂਜਾ ਭਉ ਚੁਕਾਇਆ। ਚਾਰ ਵਰਨਾ ਰਿਹਾ ਕਰਾਈਆ ਕਰਾਇਆ, ਵਰਨ ਵਰਨ ਰਹਿਨ ਨ ਪਾਈਆ। ਗੁਰ ਚੇਲਾ ਇਕ ਦਵਾਰ ਸੁਹਾਇਆ, ਸਜਣ ਸਹੇਲਾ ਆਪ ਅਖਵਾਇਆ। ਪੁੱਤ ਸਪੂਤਾਂ ਵਾਰ ਵਖਾਈਆ, ਅੰਤਮ ਵੇਲਾ ਇਕ ਪੁਕਾਰ, ਪ੍ਰਭ ਅੱਗੇ ਬੈਠਾ ਸੀਸ ਝੁਕਾਇਆ। ਕਲਯੁਗ ਤੇਰੀ ਕਾਲੀ ਧਾਰ ਤਕਾਈਆ, ਰੈਣ ਅੰਧੇਰੀ ਛਾਈਆ। ਕਲਯੁਗ ਤੇਰੀ ਕਾਲੀ ਧਾਰ ਤਕਾਇਆ, ਰੈਣ ਅੰਧੇਰੀ ਛਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਗੋਬਿੰਦ ਗੋਬਿੰਦ ਰਿਹਾ ਜਨਾਈਆ। ਪਾਰ ਬ੍ਰਹਮ ਪੁਰਖ ਅਬਿਨਾਸ਼ੀ, ਆਪਣਾ ਕਰਮ ਕਮਾਇਆ। ਆਪੇ ਹੋਏ ਘਟ ਘਟ ਵਾਸੀ, ਦਿਸ ਕਿਸੇ ਨਾ ਆਇਆ। ਸੇਵਕ ਸੇਵਾ ਦਾਸਨ ਦਾਸੀ, ਸਾਚਾ ਮਾਰਗ ਏਕ ਵਖਾਇਆ। ਕਲਯੁਗ ਅੰਤਮ ਜੋਤ ਕਰੇ ਪ੍ਰਕਾਸ਼ੀ, ਸੰਭਲ ਨਗਰੀ ਧਾਮ ਸੁਹਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਨੇਕਲੰਕ ਨਰੈਣ ਨਰ, ਏਕਾ ਨਾਉ ਰਖਾਇਆ। ਏਕਾ ਨਾਉ ਨਿਰੰਕਾਰ, ਅੰਤਮ ਕਲ ਰਖਾਇਂਦਾ। ਸ਼ਬਦ ਖੰਡਾ ਤੇਜ ਕਟਾਰ, ਸਾਚੇ ਤਨ ਸਮਝਾਇਂਦਾ। ਨੌ ਖੰਡ ਪ੍ਰਿਥਵੀ ਮਾਰੇ ਮਾਰ, ਸੱਤਾਂ ਦੀਪਾਂ ਆਪ ਹਿਲਾਇਂਦਾ। ਰਾਜ ਰਜਾਨਾ ਸ਼ਾਹ ਸੁਲਤਾਨਾ, ਤਖਤ ਤਾਜ ਕੋਈ ਰਹਿਣ ਨ ਪਾਇਂਦਾ। ਗਊ ਗਰੀਬਾਂ ਪਾਵੇ ਸਾਰ, ਪ੍ਰਿਤਪਾਲਕ ਆਪ ਅਖਵਾਇਂਦਾ।
ਰੈਨ ਅੰਧੇਰੀ ਮੇਟੇ ਅੰਧ ਅੰਧਿਆਰ, ਜੂਠ ਝੂਠ ਪਾਰ ਕਰਾਇਂਦਾ। ਆਪ ਆਪਣੀ ਕਿਰਪਾ ਧਾਰ, ਕਲਯੁਗ ਕਾਇਆ ਕਿਰਿਆ ਕਰਮ ਕਮਾਇਂਦਾ। ਸੰਤ ਸਹੇਲੇ ਲਏ ਉਭਾਰ, ਗੁਰਮੁਖ ਮੇਲ ਮਿਲਾਇਂਦਾ। ਗੁਰੂ ਗ੍ਰੰਥ ਗੁਰ ਗੋਬਿੰਦ ਖਬਰਦਾਰ, ਕਰ ਸਾਚਾ ਇਕ ਵਖਾਇਂਦਾ। ਭਾਰਤ ਖੰਡ ਤੇਰੀ ਪਾਵੇ ਸਾਰ, ਨੌ ਖੰਡ ਪ੍ਰਿਥਵੀ ਜਾਏ ਵੰਡੀ, ਸੰਮਤ ਚੌਦਾਂ ਵੇਖ ਵਖਾਇਂਦਾ। ਅੱਲਾ ਰਾਣੀ ਹੋਏ ਰੰਡੀ, ਸੰਗ ਮੁਹੰਮਦ ਚਾਰ ਯਾਰ ਰੋਵਨ ਤਾਹਾਂ ਮਾਰ, ਪੱਲੂ ਗਲ ਵਿੱਚ ਪਾਇਂਦਾ। ਈਸਾ ਮੂਸਾ ਪਾਇਨ ਬੰਦੀ, ਬੰਦੀ ਬੰਦ ਕਰਾਇਂਦਾ। ਅੰਤਮ ਵੇਲਾ ਕਲਯੁਗ ਤੁਠਾ, ਸੋਹੰਗ ਬਾਜ ਇਕ ਉਡਾਇਂਦਾ। ਕਲਯੁਗ ਜੂਠਾ ਝੂਠਾ ਪੀਸਨ ਪੀਠਾ, ਹਰ ਖਾਲੀ ਠੂਠਾ ਹੱਥ ਵਖਾਇਂਦਾ। ਪੁਰਖ ਅਬਨਾਸ਼ੀ ਏਕਾ ਤੁਠਾ, ਚਾਰ ਵਰਨ ਕਰਾਏ ਏਕਾ ਮੁੱਠਾ। ਗੁਰਮੁਖ ਰਹਿਣ ਨਾ ਦੇਵੇ ਕੋਈ ਰੂਠਾ, ਆਪ ਆਪਣਾ ਮੇਲ ਮਿਲਾਇਂਦਾ। ਮਨਮੁਖ ਜੀਵਾਂ ਮਾਰੇ ਕਰ ਕਰ ਪੁੱਠਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਨੇਕਲੰਕ ਨਰੈਣ ਨਰ, ਕਲਯੁਗ ਤੇਰੀ ਅੰਤ ਕਰਾਇਂਦਾ। ਕਲਯੁਗ ਤੇਰੀ ਅੰਤਮ ਕਾਲ, ਪ੍ਰਭ ਸਾਚਾ ਪੂਰ ਕਰਾਇਂਦਾ। ਮਨਮੁਖ ਜੀਵ ਤੇਰੇ ਲਾਲ, ਤੇਰੀ ਝੋਲੀ ਪਾਇਂਦਾ। ਲਾੜੀ ਮੌਤ ਬਣੇ ਦਲਾਲ, ਲੋਕ ਮਾਤ ਰਖਾਇਂਦਾ। ਰਾਏ ਧਰਮ ਨਬੇੜਾ ਹੱਕ ਹਲਾਲ, ਆਪਣਾ ਆਪ ਕਰਾਇਂਦਾ। ਚਿੱਤਰ ਗੁਪਤ ਲੇਖਾ ਰਿਹਾ ਸੰਭਾਲ।
ਸੰਮਤ ਸੋਲਾਂ ਖੋਲ ਵਖਾਇਂਦਾ, ਸਫਲ ਨਾ ਦਿਸੇ ਕਿਸੇ ਡਾਲ। ਕਲਯੁਗ ਕਾਇਆ ਖਾਲੀ ਹੱਥ ਆਪ ਕਰਾਇਂਦਾ। ਚਾਰੇ ਕੁੰਟ ਫਿਰੇ ਕਾਲ ਬੇਹਾਲ, ਆਪ ਆਪਣੀ ਤ੍ਰਿਸ਼ਨਾ ਭੁੱਖ ਮਿਟਾਇਂਦਾ। ਗੁਰਮੁਖ ਸਾਚੇ ਸ਼ਬਦ ਕੰਗਾਲ, ਪ੍ਰਭ ਸਾਚਾ ਆਪ ਉਠਾਇਂਦਾ। ਦੇਵੇ ਨਾਮ ਸੱਚਾ ਧਨ ਮਾਲ, ਆਤਮ ਝੋਲੀ ਆਪ ਭਰਾਇਂਦਾ। ਕਾਇਆ ਝੋਲੀ ਰੰਗ ਚਾੜ ਲਾਲ ਗੁਲਾਲ, ਤ੍ਰਿਸ਼ਨਾ ਭੁੱਖ ਮਿਟਾਇਂਦਾ। ਅੰਦਰ ਮੰਦਰ ਏਕ ਵਖਾਏ ਸੱਚੀ ਧਰਮਸਾਲ, ਚਾਰ ਦੀਵਾਰ ਨਾ ਕੋਈ ਰਖਾਇਂਦਾ। ਅਨਹਦ ਵਜਾਏ ਸਾਚਾ ਤਾਲ, ਬਹੱਤਰ ਨਾੜਾਂ ਇੱਕ ਤਲਵਾੜਾ ਆਪ ਵਜਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਗੁਰਮੁਖ ਸੁਹਾਏ ਤੇਰਾ ਦਰ, ਬੰਕ ਦਵਾਰੀ ਆਪ ਹੋ ਆਇਂਦਾ। ਬੰਕ ਦਵਾਰ ਗੁਰਮੁਖ ਤੇਰਾ, ਏਕਾ ਏਕ ਸੁਹਾਇਆ। ਨਾ ਕੋਈ ਸਾਂਝ ਨਾ ਸਵੇਰਾ, ਏਕਾ ਰੰਗ ਰੰਗਾਇਆ। ਆਪ ਚੁਕਾਏ ਮੇਰਾ ਤੇਰਾ, ਹਉਮੈ ਰੋਗ ਮਿਟਾਇਆ। ਕਾਇਆ ਵਸੇ ਨਗਰ ਖੇੜਾ, ਪ੍ਰਭ ਸਾਚੇ ਆਸਨ ਲਾਇਆ। ਪੰਚ ਚੁਕਾਵਨ ਆਇਆ ਝੇੜਾ, ਪੰਚਾਂ ਮੇਲ ਮਲਾਇਆ।